ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਸਨਾਤਨ ਧਰਮ ਦੇ ਵਿੱਚ ਅੱਜ ਬੜਾ ਪਵਿੱਤਰ ਦਿਨ ਹੈ ਕਿ ਸ਼ਿਵਰਾਤਰੀ ਹੈ, ਸਾਉਣ ਮਹੀਨੇ ਦੀ ਜਿਹੜੀ ਪਵਿੱਤਰ ਸ਼ਿਵਰਾਤਰੀ ਅੱਜ। ਤਾਂ ਦੱਸਦੀ ਕਿ ਜਿਹੜੇ ਕਾਵੜ ਹੁੰਦੇ ਆ, ਜਿਹੜੇ ਗੰਗੋਤਰੀ ਔਰ ਗੰਗਾ ਜਲ ਦਾ ਜਿਹੜਾ ਪਵਿੱਤਰ ਜਲ ਲੈ ਕੇ ਆਏ ਭਗਵਾਨ ਭੋਲੇ ਨੂੰ ਅਰਪਿਤ ਕਰਦੇ। ਤੇ ਪਿੱਛੇ ਦੇਖ ਸਕਦੇ ਹੋ ਇਹ ਇਹ ਉਹ ਭਗਵਾਨ ਭੋਲੇ ਸ਼ੰਕਰ ਦੇ ਉਹ ਸ਼ਿਵ ਭਗਤ ਯਾਨੀ ਕਾਵੜ ਦੇ ਜਿਹੜੇ ਸਾਉਣ ਦੇ ਮਹੀਨੇ ਵਿੱਚ ਗੰਗੋਤਰੀ ਤੇ ਗੰਗਾ ਜਲ ਹਰਿਦੁਆਰ ਜਾ ਕੇ ਗੰਗਾ ਜਲ ਲਿਆ ਕੇ ਭਗਵਾਨ ਸ਼ਿਵ ਨੂੰ ਅਰਪਿਤ ਕਰਕੇ ਕਿ ਬੜਾ ਇੱਕ ਮਹੱਤਵ ਹੈ। ਅੱਜ ਸਾਉਣ ਮਹੀਨੇ ਦੀ ਜਿਹੜੀ ਪਵਿੱਤਰ ਇਹਨੂੰ ਮਹਾ ਕਿ ਸ਼ਿਵਰਾਤਰੀ ਹੈ ਔਰ ਭਗਵਾਨ ਭੋਲੇਨਾਥ ਨੂੰ ਜਿਹੜੇ ਇਸ ਖਾਸ ਕਰਕੇ ਇਸ ਮਹੀਨੇ ਦੇ ਵਿੱਚ ਜਿਹੜੇ ਕਾਵੜੀਏ ਬੜੇ ਪ੍ਰਿਯ ਵੀ ਹੁੰਦੇ ਆ ਕਿ ਕਾਫੀ ਜਿਹੜੀ ਗੰਗਾ ਜਲ ਦਾ ਜਲ ਹੈ। ਕਿਸ ਤਰ੍ਹਾਂ ਦੇ ਤੋਂ ਅੱਜ ਬੜਾ ਵੱਡਾ ਦਿਨ ਹੈ ਸਨਾਤਨ ਧਰਮ ਦੇ ਵਿੱਚ ਸ਼ਿਵਰਾਤਰੀ ਆ, ਭਗਵਾਨ ਭੋਲੇ ਨੂੰ ਕਾਵੜੀ ਦੇ ਇੱਕ ਬਹੁਤ ਇੱਕ ਭੋਲੇਨਾਥ ਨੂੰ ਬੜੇ ਪ੍ਰਿਯ ਹੈ। ਕਿੱਦਾਂ ਦਾ ਅੱਜ ਪਵਿੱਤਰ ਜਲ ਲੈ ਕੇ ਅੱਜ ਭਗਵਾਨ ਭੋਲੇ ਨੂੰ ਅਰਪਿਤ ਕਰਨਾ ਹੈ।
ਬੋਲ ਸ਼ੰਕਰ ਭਗਵਾਨ ਕੀ ਜੈ। ਗੰਗਾ ਸਾਗਰ ਕਾਵੜ ਸੰਘ ਦੀ ਤਰਫ ਤੋਂ ਸੋਲ੍ਹਵੀਂ ਪੈਦਲ ਕਾਵੜ ਯਾਤਰਾ ਜਿਹੜੀ ਹਰਿਦੁਆਰ ਹਰਦੀ ਪੌੜੀ ਤੋਂ ਭਰ ਕੇ ਲੁਧਿਆਣੇ ਸ਼ੰਗਲਾ ਵਾਲੇ ਸ਼ਿਵਾਲੇ ਚੜਾਈ ਜਾ ਰਹੀ ਹੈ। ਬੜੀ ਮਤਲਬ ਬੜੀ ਧੂਮਧਾਮ ਨਾਲ ਲੈ ਕੇ ਆਏ ਹਾਂ। ਬਹੁਤ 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 ਜ਼ਿਆਦਾ ਖੁਸ਼ੀ ਹੈ ਸਾਨੂੰ ਇਸ ਸਾਵਨ ਪਾਵਨ ਦੇ ਮੱਤਰ ਦੀ, ਔਰ ਪ੍ਰਭੂ ਸਾਨੂੰ ਅੱਗੇ ਹਰ ਸਾਲ ਲੈ ਕੇ ਆਉਂਦਾ ਰਹੇ ਸਾਨੂੰ। ਬੋਲ ਸ਼ੰਕਰ ਭਗਵਾਨ ਕੀ ਜੈ।
ਕਿੰਨੇ ਆਪਣੇ ਕਾਵੜੀ ਸਾਥੀ ਜਿਹੜੇ ਅੱਜ ਚੱਲ ਕੇ ਭਗਵਾਨ ਤੋਂ ਭੋਲੇਨਾਥ ਨੂੰ ਜਲ ਅਰਪਿਤ ਕਰਨਗੇ, ਸ਼ੁੱਧ ਜਲ?
ਲੁਧਿਆਣੇ ਵਿੱਚ ਬਹੁਤ ਜ਼ਿਆਦਾ ਹੁਣ ਮਤਲਬ ਕਿ ਸੰਘ ਹੋ ਚੁੱਕੇ ਹੈ, ਜਿਹੜੇ ਮਤਲਬ ਕਿ ਪਿਛਲੇ ਤੋਂ ਮਤਲਬ ਕਈ ਸਾਲੋਂ ਦਸ ਤੋਂ ਬਾਰਾਂ ਸੰਘ ਲੁਧਿਆਣੇ ਹੋ ਚੁੱਕੇ ਹੈ। ਪੰਜ ਸੱਤ ਸੌ ਦੇ ਬੰਦੇ ਕਾਵੜ ਸੰਘ ਆ ਰਹੀ ਹੈ।
ਅੱਜ ਬੜਾ ਪਵਿੱਤਰ ਦਿਨ ਹੈ ਔਰ ਕਾਵੜੀਏ ਖਾਸ ਕਰਕੇ ਬੜਾ ਵੱਡਾ ਭਵਯ ਸਵਾਗਤ ਕੀਤਾ ਹੈ ਸ਼ੰਗਲਾ ਸ਼ਿਵਾਲਾ ਮੰਦਿਰ 'ਚ। ਬੜਾ ਪਵਿੱਤਰ ਦਿਨ ਹੈ ਅੱਜ, ਜਿਹੜਾ ਜਲ ਅਰਪਿਤ ਹੋਊਗਾ ਭਗਵਾਨ ਭੋਲੇ ਨੂੰ, ਬੜਾ ਪਵਿੱਤਰ ਵੀ ਹੈ, ਪ੍ਰਿਯ ਵੀ। ਕਿੱਦਾਂ ਦੇਖਦੇ ਹੋ?
गंगा मैया को लेकर के यहाँ पर हम आए हैं, अपने मन से नहीं आए हैं, ये उनकी कृपा होती है तो हम लेकर के आ पाते हैं। किसकी हिम्मत है इतनी तीन सौ किलोमीटर लेकर के गंगा जल को लेके आना है, लेकिन वो फूलों की तरह हमें लाते हैं। क्या गर्मी क्या बरसात, कुछ नहीं हमें मालूम होता है। आज सोलहवीं कांवड़ यात्रा है गंगा सागर कांवड़ संघ की। लोगों की पच्चीसवीं है, किसी की बीसवीं है, किसी की दसवीं है, लेकिन आपको मैं इसके शब्द में वर्णन नहीं कर सकता कितना आनंद आता है हमें। ये किसी के स्वार्थ की बात नहीं है, ये आनंद की बात है, अनंत तो अनंत की बात है, इसका किसी से कोई वर्णन नहीं है। आप जितनी मर्जी कैलकुलेशन कर लीजिए, जोड़ लीजिए, घटा लीजिए, इससे बढ़िया प्रॉफिट कहीं नहीं है। बोल शंकर भगवान की।
ਸੋ ਇਹ ਭਗਵਾਨ ਭੋਲੇਨਾਥ ਦੇ ਜਿਹੜੇ ਕਾਵੜੀਏ ਨੂੰ ਦੱਸੀ ਕਿ ਜਿਹੜਾ ਗੰਗਾ ਜਲ ਗੰਗਾ ਤੋਂ ਚੱਲ ਕੇ ਜਿਹੜੇ ਦੱਸੀ ਇਹ ਹਰਿਦੁਆਰ ਤੋਂ ਗੰਗੋਤਰੀ ਚੱਲ ਕੇ ਜਿਹੜੇ ਅੱਜ ਲੁਧਿਆਣਾ ਪਹੁੰਚੇ ਆ। ਤਾਂ ਕਿਤੇ ਕਿਤੇ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਲੁਧਿਆਣਾ ਦੇ ਸ਼ੰਗਲਾ ਸ਼ਿਵਾਲਾ ਮੰਦਿਰ ਦੀਆਂ, ਜਿੱਥੇ ਅੱਜ ਇਹ ਭਗਵਾਨ ਭੋਲੇਨਾਥ ਦੇ ਸ਼ਿਵ ਭਗਤ ਜਿਹੜੀ ਅੱਜ ਖਾਸ ਕਰਕੇ ਇਹ ਕਾਵੜੀਏ ਅੱਜ ਭਗਵਾਨ ਭੋਲੇਨਾਥ ਦੇ ਸ਼ਿਵ ਭਗਤ ਜਿਹੜੇ ਬਣੇ ਹੋਏ ਆ, ਪਵਿੱਤਰ ਜਿਹੜਾ ਮਾਂ ਗੰਗਾ ਦਾ ਜਿਹੜਾ ਪਵਿੱਤਰ ਜਲ ਹੈ ਅੱਜ ਭਗਵਾਨ ਭੋਲੇਨਾਥ ਨੂੰ ਅਰਪਿਤ ਕਰਨਗੇ। ਤਾਂ ਬੜੀ ਮਹੱਤਤਾ ਹੁੰਦੀ ਆ ਕਾਵੜੀਆਂ ਦੀ, ਖਾਸ ਕਰਕੇ ਸਾਉਣ ਦੇ ਮਹੀਨੇ ਦੇ ਵਿੱਚ ਸ਼ਿਵਰਾਤਰੀ ਹੈ, ਸਾਉਣ ਮਹੀਨੇ ਦੀ ਜਿਹੜੀ ਪਵਿੱਤਰ ਸ਼ਿਵਰਾਤਰੀ ਕਹਿੰਦੇ ਇਹਨੂੰ, ਔਰ ਭਗਵਾਨ ਭੋਲੇਨਾਥ ਨੂੰ ਇਹ ਜਿਹੜਾ ਮਹੀਨਾ ਹੁੰਦਾ ਅਤੀ ਪ੍ਰਿਯ ਹੈ। ਇਹ ਸਾਰੇ ਤੁਸੀਂ ਦੇਖ ਸਕਦੇ ਹੋ, ਇਹ ਸਾਰੇ ਕਾਵੜੀਏ ਜਿਹੜੇ ਭਗਵਾਨ ਭੋਲੇਨਾਥ ਨੂੰ ਪਵਿੱਤਰ ਹੈ, ਇਹ ਕਾਵੜੇ ਵਿੱਚ ਇਹ ਪਵਿੱਤਰ ਜਲ ਹੈ ਜਿਹੜੇ ਅੱਜ ਕੇ ਲੈ ਕੇ ਭਗਵਾਨ ਭੋਲੇਨਾਥ ਦੇ shivling ਦੇ ਉੱਪਰ ਅਰਪਿਤ ਕਰਕੇ ਆਪਣੇ ਪਰਿਵਾਰ ਦੀਆਂ ਔਰ ਪੂਰੇ punjab ਤੇ ਦੇਸ਼ ਵਾਸੀਆਂ ਦੀ ਜਿਹੜੀਆਂ ਮੰਗਲ ਕਾਮਨਾ ਮੰਗਣਗੇ। ਕਿਤੇ ਨਾ ਕਿਤੇ ਤਾਂ ਦੇਖ ਸਕਦੇ ਹੋ, ਤਸਵੀਰਾਂ ਤਾਂ ਦਿਖਾ ਸਕਦੇ ਹਾਂ। ਅੱਜ ਲੁਧਿਆਣਾ ਦੇ ਸਾਢੇ ਪੰਜ ਸੌ ਸਾਲ ਪੁਰਾਣੇ ਪ੍ਰਸਿੱਧ ਇਤਿਹਾਸਿਕ ਸੰਗਲਾ ਸ਼ਿਵਾਲਾ ਮੰਦਿਰ ਦੇ ਵਿੱਚ ਜਿਹੜਾ ਇਹ ਕਾਵੜੀਏ ਹੈਗੇ ਆ, ਜਿਹੜੀ ਕਿ ਭਗਵਾਨ ਸ਼ਿਵ ਭੋਲੇ ਦੇ ਪ੍ਰਿਯ ਭਗਤ ਕਾਵੜੀ ਕਹਿੰਦੇ ਇਸ ਮਹੀਨੇ ਦੇ ਵਿੱਚ, ਕਿਉਂਕਿ ਜਦੋਂ ਸਾਉਣ ਦਾ ਮਹੀਨਾ ਆਉਂਦਾ ਤਾਂ ਇਹ ਸ਼ਿਵ ਭਗਤ ਕਾਵੜੀਏ ਬਣ ਜਾਂਦੇ ਆ ਔਰ ਭਗਵਾਨ ਭੋਲੇਨਾਥ ਨੂੰ ਤੋਂ ਅੱਜ ਜਲ ਅਰਪਿਤ ਅਰਪਿਤ ਕਰਨਗੇ। ਤਾਂ ਇਹ ਸ਼ੰਗਲਾ ਸ਼ਿਵਾਲੇ ਦੇ ਮੰਦਿਰ ਦੇ ਵਿੱਚ ਅੱਜ ਭਵਯ ਸਵਾਗਤ ਹੋ ਰਿਹਾ ਸ਼ਿਵ ਭਗਤਾਂ ਵੱਲੋਂ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, welcome ਕੀਤਾ ਜਾ ਰਿਹਾ, ਕਿਤੇ ਨਾ ਕਿਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਿਹੜਾ ਅੱਜ ਸ਼ੰਗਲਾ ਸ਼ਿਵਾਲਾ ਦੇ ਵਿੱਚ ਜਿਹੜੇ ਪਵਿੱਤਰ ਜਿਹੜੇ ਸ਼ਿਵ ਭਗਤ ਕਾਵੜੀਏ ਅੱਜ ਗੰਗਾ ਜਲ ਦਾ ਪਵਿੱਤਰ ਜਿਹੜਾ ਜਲ ਹੈ ਉਹ ਭਗਵਾਨ ਭੋਲੇਨਾਥ ਦੇ ਇਸ ਅੰਦਰ shivling ਦੇ ਵਿੱਚ ਅਰਪਿਤ ਕਰਨਗੇ, ਕਿਤੇ ਨਾ ਕਿਤੇ ਆਪਣੀ ਤੇ ਆਪਣੇ ਮੰਗਲ ਕਾਮਨਾ ਮੰਗਣਗੇ। ਇਹ ਹੈ ਸ਼ੰਗਲਾ ਸ਼ਿਵਾਲਾ ਦਾ ਇਤਿਹਾਸਿਕ ਸਾਢੇ ਪੰਜ ਸੌ ਸਾਲ ਪੁਰਾਣਾ ਮੰਦਰ, ਜਿਹੜੇ ਅੱਜ ਜਿਹੜੇ ਸ਼ਿਵ ਭਗਤ ਕਾਂਵੜੀਏ ਅੱਜ ਭਗਵਾਨ ਭੋਲੇਨਾਥ ਦੇ ਪਵਿੱਤਰ shivling ਦੇ ਉੱਪਰ ਜਲਾਭਿਸ਼ੇਕ ਕਰਦੇ। ਆਓ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਸੋ ਜਿਹੜੇ ਅੱਜ ਜਿਹੜੇ ਗੰਗਾ ਜਲ ਲੈ ਕੇ ਕਾਂਵੜੀਏ ਆਏ ਆ ਸ਼ਿਵ ਭਗਤ, ਅੱਜ ਇਹ ਅੱਜ ਲੁਧਿਆਣਾ ਦੇ ਸ਼ੰਗਲਾ ਸ਼ਿਵਾ ਸਭ ਤੋਂ ਪ੍ਰਾਚੀਨ ਤੇ ਇਤਿਹਾਸਿਕ ਸ਼ੰਗਲਾ ਸ਼ਿਵਾਲਾ ਮੰਦਿਰ ਵਿੱਚ ਅੱਜ ਜਿਹੜੇ ਇਹ ਸ਼ਿਵ ਭਗਤ ਕਾਂਵੜੀ ਜਿਹੜੇ ਹਰਿਦੁਆਰ ਤੋਂ ਗੰਗਾ ਜਲ ਲੈ ਕੇ ਆਏ ਤੇ ਅੱਜ ਇਸ ਪਵਿੱਤਰ shivling ਦੇ ਉੱਪਰ ਜਲਾਭਿਸ਼ੇਕ ਕਰ ਰਹੇ ਆ, ਕਿਉਂਕਿ ਬੜੀ ਮਹੱਤਤਾ ਹੈ। ਇਹ ਕਾਂਵੜੀਏ ਸੀ ਜਿਹੜੇ ਹਰਿਦੁਆਰ ਤੋਂ ਜਿਹੜਾ ਪਵਿੱਤਰ ਜਲ ਲੈ ਕੇ ਭਗਵਾਨ ਭੋਲੇਨਾਥ ਦੇ shivling ਤੇ ਅਰਪਿਤ ਕਰਦੇ। ਤੁਹਾਨੂੰ ਦੱਸੀ ਕਿ ਬੜੀ ਮਹੱਤਤਾ ਹੈਗੀ ਹੈ, ਬੜੀ ਮਹੱਤਤਾ ਹੈਗੀ ਹੈ ਇਸ ਪਵਿੱਤਰ ਜਲ ਅਭਿਸ਼ੇਕ ਦੀ। ਤਾਂ ਇਹ ਸਾਰੇ ਜਿਹੜੇ ਕਾਂਵੜੀਏ ਹੈਗੇ ਆ ਅੱਜ ਇਹ ਪਵਿੱਤਰ ਜਲ ਜਿਹੜੇ ਗੰਗਾ ਜਲ ਹਰਿਦੁਆਰ ਤੋਂ ਲੈ ਕੇ ਆਏ ਸੀ, ਤਾਂ ਅੱਜ ਜਲਾਭਿਸ਼ੇਕ ਕੀਤਾ ਹੈ ਭਗਵਾਨ ਭੋਲੇਨਾਥ ਨੂੰ। ਇਹ ਅਤੀ ਪਵਿੱਤਰ ਹੈ।
ਹਰ ਹਰ ਮਹਾਦੇਵ ਦੇ ਜੈਕਾਰ ਘੋਸ਼ ਦੇ ਨਾਲ ਅੱਜ ਪਵਿੱਤਰ ਗੰਗਾ ਜਲ ਅੱਜ ਭਗਵਾਨ ਭੋਲੇਨਾਥ ਦੇ shivling ਦੇ ਉੱਪਰ ਅਰਪਿਤ ਕੀਤਾ ਗਿਆ। ਇਹ ਜਿਹੜੇ ਕਾਵੜੀਏ ਅੱਜ ਪਵਿੱਤਰ ਜਲ ਨੂੰ ਭਗਵਾਨ shivling ਦੇ ਉੱਪਰ ਅਰਪਿਤ ਕੀਤਾ ਗਿਆ। ਇੱਕ ਮਿੰਟ, ਇੱਕ ਮਿੰਟ। ਪਵਿੱਤਰ, ਹਾਂਜੀ, ਪਵਿੱਤਰ ਹੋ ਗਿਆ। ਅ, ਪਵਿੱਤਰ ਜਲ ਨੂੰ ਅੱਜ ਭਗਵਾਨ ਭੋਲੇਨਾਥ ਨੂੰ ਅਰਪਿਤ ਕੀਤਾ ਗਈ ਗੰਗਾ ਜਲ ਦਾ, ਕਿਸ ਤਰ੍ਹਾਂ ਦੇਖਦੇ ਹੋ? ਪਵਿੱਤਰ ਜਲ ਜਿਹੜਾ ਕਾਵੜੀ ਮੰਗੇ, ਕਦੋਂ ਗਏ ਸੀ, ਕਦੋਂ ਵਾਪਸ ਆਏ ਹੋ ਜੀ?
ਅਸੀਂ ਗਏ ਸੀ ਤੇ ਉਨੱਤੀ ਤਰੀਕ ਰਾ- ਉਨੱਤੀ ਤਰੀਕ ਰਾਤ ਨੂੰ ਗਏ ਸੀ ਹਰਿਦੁਆਰ। ਹਰਿਦੁਆਰ ਤੋਂ ਪਵਿੱਤਰ ਜਲ ਗੰਗਾ ਜਲ ਲਿਆ ਕੇ आज दो तरीक से महाशिवरात्रि के दिन आज भोले बाबा को अर्पण किया शंगला शिवाला मंदिर में। बहुत पावन यात्रा थी। वहाँ से हरिद्वार से जल लेके बहत्तर घंटे का संकल्प लिया था, साठ बारह घंटे में शंगला ज्वाला मंदिर में अर्पण किया आज भोले बाबा को।
ਮੈਂ ਮਨੋਕਾਮਨਾ ਪੂਰੀ ਹੁੰਦੇ ਅੱਜ ਪਵਿੱਤਰ ਜਲ ਲੈ ਕੇ ਆਏ ਤੁਸੀਂ ਅੱਜ ਦਾ।
हमारी मनोकामना यही है कि हर साल ऐसे ही हम जल लाते रहें और ऐसे अभिषेक कराते रहें अपने गुरु भोले का। हमारी यही मनोकामना।
ਭਗਵਾਨ ਭੋਲੇਨਾਥ ਜਿਹੜੇ ਕਾਵੜੀਏ ਸੀ, ਸ਼ਿਵ ਭਗਤ ਜਿਹੜੇ ਕਾਵੜੀਏ ਮੰਨੇ ਜਾਂਦੇ ਸ਼ਿਵ ਭਗਤ, ਮ- ਖਾਸ ਕਰਕੇ ਸ਼ਰਾਵਣ ਮਹੀਨੇ ਵਿੱਚ ਜਿਹੜੀ ਬੜੀ ਮਹੱਤਤਾ ਹੁੰਦੀ ਹੈ ਤੇ ਅੱਜ ਕਾਵੜੀ ਦੁਆਰਾ ਅੱਜ ਜਲਾਭਿਸ਼ੇਕ ਕਰਕੇ ਅੱਜ ਇਸ ਪਵਿੱਤਰ ਜਿਹੜੀ shivling ਨੂੰ ਪਵਿੱਤਰ ਕਰਕੇ ਜਲਾਭਿਸ਼ੇਕ ਕੀਤਾ ਗਿਆ। ਤਾਂ ਅੱਜ ਸਾਵਣ ਦੀ ਜਿਹੜੀ ਸ਼ਿਵਰਾਤਰੀ ਦੇ ਉੱਪਰ ਤਮਾਮ ਜਿਹੜੇ ਕਾਂਵੜੀਏ ਸੀ ਅੱਜ ਭਗਵਾਨ ਭੋਲੇਨਾਥ ਨੂੰ ਉਸ ਹਰਿਦੁਆਰ ਦਾ ਪਵਿੱਤਰ ਜਲ ਅਭਿਸ਼ੇਕ ਕਰਕੇ ਉਹਨਾਂ ਨੂੰ ਅੱਜ ਆਪਣੇ ਪਰਿਵਾਰ ਤੇ ਦੇਸ਼ ਵਾਸੀ ਤੇ punjab ਲਈ ਜਿਹੜੀ ਮੰਗਲ ਕਾਮਨਾ ਕੀਤੀ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।